ਹਾਂਜੀ ਸਰ, ਕੀ ਹੈ ਜੀ ਪੂਰਾ ਮਾਮਲਾ ਜੀ?
ਇਹ ਸਾਡੇ ਕੋਲੇ ਨਾ 25 ਤਰੀਕ ਨੂੰ ਇਨਫੋਰਮੇਸ਼ਨ ਆਈ ਸੀ, 25 ਜੁਲਾਈ ਨੂੰ, ਰੀਨਾ ਨਾਂ ਦੀ lady ਵੱਲੋਂ ਵੀ ਉਹਦੀ ਭੈਣ ਸੀ ਨੀਤੂ, ਜਿਹੜੀ 15-16 ਸਾਲ ਤੋਂ ਮੈਰਿਡ ਸੀ, ਪਰ ਹੁਣ 12-13 ਸਾਲ ਤੋਂ ਆਪਣੇ ਹਸਬੰਡ ਤੋਂ ਅੱਡ ਰਹਿ ਰਹੀ ਸੀ, ਜਿਹਦੇ ਕੋਲੇ ਕੋਈ ਵਿਨੇ ਏਲੀਅਸ ਗੱਗੀ ਨਾਂ ਦਾ ਬੰਦਾ ਆਂਦਾ ਸੀ, ਉਹਨੇ ਉਹਦੀ ਕੁੱਟਮਾਰ ਕਰੀ ਤੇ ਦੌਰਾਨੇ ਇਲਾਜ ਹੀ ਉਹਦੀ 25 ਤਰੀਕ ਨੂੰ ਮੌਤ ਹੋ ਗਈ, ਜਿਹਦੇ ਤੇ ਥਾਣਾ ਡਿਵੀਜ਼ਨ 6 'ਚ ਅਸੀਂ ਮਰਡਰ 'ਚ ਮੁਕੱਦਮਾ ਦਰਜ ਕੀਤਾ ਤੇ ਕੱਲ ਮਿਤੀ 29 ਨੂੰ ਅਸੀਂ ਜਿਹੜਾ ਮੁੱਖ ਦੋਸ਼ੀ ਸੀ ਮਰਡਰ ਦਾ, ਵਿਨੇ ਏਲੀਅਸ ਗੱਗੀ, ਉਹਨੂੰ ਅਰੈਸਟ ਕਰ ਲਿਆ ਤੇ ਉਹਨੂੰ।
ਤੇ ਸਰ, ਇਸ ਤੇ ਮੁਲਜ਼ਮ ਤੇ ਪਹਿਲੇ ਵੀ ਕੋਈ ਮਾਮਲਾ ਦਰਜ ਹੈ ਜੀ?
ਨਹੀਂ, ਪਹਿਲਾਂ ਦਾ ਕੋਈ ਮਾਮਲਾ ਹਜੇ ਤੱਕ ਨੋਟਿਸ ਨਹੀਂ ਆਇਆ, ਬਾਕੀ ਚੈੱਕ ਕਰ ਰਹੇ ਹਾਂ।